ਮੈਂ ਅੱਜ ਇਹੀ ਨਿਕਲਿਆ, ਮੈਂ ਅੱਜ ਹੋਰ ਖੜੂ, ਜਿੱਥੇ ਜੀਰੀ ਲੱਗਦੀ ਮੈਂ ਖੜ ਜੂ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਇਹ ਕਿਹੜੀ ਗੱਲ ਹੈ? ਤੂੰ ਲੋਕਾਂ ਨੇ ਥੋੜਾ ਲੋਕਾਂ ਕੋਲ ਖੜ ਕੇ।
ਤੇ ਇਹ ਮੋਟਰਾਂ ਨੇ ਜੀ ਦੋ ਸਾਡੀਆਂ।
ਹੂੰ ਬਿਜਲੀ ਦਾ ਕਿਵੇਂ ਹੈ?
ਬਿਜਲੀ ਦਾ ਤਾਂ
ਬਿਜਲੀ ਤਾਂ ਵਾਧੂ।
ਹੂੰ
ਬਹੁਤ ਜ਼ਿਆਦਾ ਬਿਜਲੀ ਹੈ ਜੀ।
ਦਿਨੇ ਹੀ ਆਉਂਦੀ?
ਮੈਂ ਕਹਿੰਦਾ ਜੀ ਕਦੇ ਰਾਤ ਨੂੰ ਕਹੀ ਚੱਕੀ ਜਾਂਦੀ।
ਰਾਤ ਨੂੰ ਤਾਂ ਹੁਣ ਆਈ ਨਹੀਂ ਜੀ, ਤਾਂ ਪੰਗਾ ਤਾਂ ਜੀ ਰਾਤ ਨੂੰ ਆਉਂਦੇ ਨੇ, ਰਾਤ ਵਾਲਾ ਤਾਂ ਸਿਸਟਮ ਹੀ ਖਤਮ ਹੋ ਗਿਆ, ਹੁਣ ਤਾਂ ਰਾਤ ਨੂੰ ਮੋਟਰ 'ਤੇ ਨਹੀਂ ਆਉਂਦੇ, ਦਿਨੇ ਦਿਨੇ ਨਿਬੜ ਜਾਂਦਾ ਕੰਮ।
ਤੁਹਾਡੇ ਰਾਜ ਵਿੱਚ ਬਹੁਤ ਵਧੀਆ ਹੋ ਰਿਹਾ ਜੀ।
ਖੜਦੀਆਂ ਮੋਟਰ, ਬੰਦ ਕਰਕੇ ਜਾਂਦੇ ਆ, ਖੜਦੀਆਂ
ਬੰਦ ਕਰਕੇ ਚਲੇ ਜਾਂਦੇ?
ਬੰਦ ਕਰਦੇ ਹਾਂ ਜੀ ਅਸੀਂ, ਖੁਦ ਬੰਦ ਕਰਕੇ ਜਾਂਦੇ ਹਾਂ ਜੀ।
ਮੋਟਰਾਂ ਜੀ, ਮੋਟਰਾਂ ਰੁਕਦੀਆਂ ਜੀ, ਬੰਦ ਕਰ।
ਉਹੀ ਤਾਰਾਂ ਨੇ, ਉਹੀ ਟ੍ਰਾਂਸਫਾਰਮਰ ਨੇ, ਉਹੀ। ਹੁਣ ਕਿਵੇਂ ਠੀਕ ਹੋ ਗਿਆ?
ਸਰਕਾਰ ਦਾ ਫਰਜ਼ ਬਹੁਤ ਵਧੀਆ। ਖੜ ਕੇ
ਆਪਾਂ ਤਾਂ ਉਹ ਵੀ ਖਰੀਦ ਲਿਆ ਨਾ ਥਰਮਲ ਪਲਾਂਟ, ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ।
ਥਰਮਲ ਪਲਾਂਟ ਵੀ ਖਰੀਦਿਆ।
ਇਹ ਆ ਵੀ ਜਾਏਗਾ ਜੀ।
ਇਸ ਵਕਤ ਚਾਰੇ ਜਿਹੜੇ ਆਪਣੇ ਥਰਮਲ ਪਲਾਂਟ ਨੇ, ਚਾਰ ਨੇ ਸਰਕਾਰ, ਚਾਰਾਂ ਕੋਲੇ ਸਤਾਈ ਸਤਾਈ ਦਿਨ ਦਾ ਕੋਲਾ। ਤੇ ਨਹਿਰ ਵਾਲਾ ਕਿੰਨੀ ਕੁ ਦੂਰ ਹੈ ਇੱਥੋਂ?
ਨਹਿਰ ਵਾਲਾ ਪ੍ਰੋਜੈਕਟ ਤਾਂ ਜੀ ਫਿਰ ਕਢੂਆਂ ਦੀ ਹੱਦਬੰਦੀ ਤੇ ਚਲੇ ਗਿਆ ਜੀ।
ਹਲੇ ਸ਼ੁਰੂ ਹੋਣਾ ਜੀ ਉਹ ਆਪਣਾ।
ਕੋਈ ਨਹੀਂ ਕਰਾਂਗੇ,
ਹਾਂ, ਬਹੁਤ ਜ਼ਰੂਰੀ ਆ ਉਹ ਵੀ।
ਪਰ ਆਹ ਮੋਟਰਾਂ ਬੰਦ ਕਰਾਉਣਾ ਆ।
ਇਹ ਤਾਂ ਜਿਹਨੀ ਆਪਾਂ ਇਹ ਸਮਝ ਲਈਏ ਸਰ ਵੀ ਇਹ ਤਾਂ ਮਾਨ ਸਾਹਿਬ, ਇਹ ਤਾਂ ਪਿੰਡ ਦੀ
ਪਾਣੀ ਤਾਂ ਹਜੇ ਵੀ ਥੱਲੇ ਆ ਰਿਹਾ ਨੇ।
ਮੇਰਾ ਖਿਆਲ ਡੀਸੀ ਸਾਹਿਬ ਕਿੰਨਾ ਕੁ
ਨਿਆਈ ਆ,
ਹੂੰ
ਸਮਾਂ ਲੱਗਣਾ ਜੀ ਜਿਹੜਾ?
ਇਹ ਤਾਂ ਨਿਆਈ ਆ ਪਿੰਡ ਦੀ, ਪਿੰਡ ਦੀ ਨਿਆਈ ਆ ਜੀ ਇਹ ਤਾਂ।
ਪਿੰਡ ਦੀ ਨਹੀਂ ਹੈ ਤਾਂ।
ਮੇਰੇ ਖਿਆਲ ਨੈਕਸਟ ਜਿਹੜਾ ਉਹਦੇ ਚ ਆਊਗਾ।
ਆਹ ਪਿੰਡ ਹੈ ਜੀ ਨਾਲ ਸੜਕ ਪਾਰ,
ਆ ਨਾਲ ਹੀ ਪਿੰਡ ਹੈ ਜੀ ਆ, ਸੜਕ ਪਾਰ ਕਰਕੇ
ਨਵੇਂ ਪ੍ਰੋਜੈਕਟ
ਹੂੰ
ਸੜਕ ਪਾਰ ਕਰਕੇ ਪਿੰਡ ਹੈ ਜੀ, ਘਰ ਵਸੇ ਹੋਏ ਜੀ,
ਨਵੇਂ ਪ੍ਰੋਜੈਕਟ ਆਏਗਾ ਸਰ। ਪਿੰਡ ਮੜੌਲੀ ਜੀ।
ਹੂੰ
ਸਰ, ਇਹ
ਪਿੰਡ ਦੀ ਨਿਆਈ ਤੋਂ ਸ਼ੁਰੂ ਹੋ।
ਨਹੀਂ ਸਮਝੇ।
ਆਪਣੀ ਪਾਰਟੀ ਦੇ ਹੀ ਸਰਪੰਚ ਸਾਹਿਬ ਜੀ ਬਹੁਤ ਵਧੀਆ।
ਨਹੀਂ ਨਹੀਂ, ਕੋਈ ਨੀ, ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਮੈਂ ਆਪਾਂ ਕਿਹੜਾ ਪਾਰਟੀ।
ਇਹ ਗਦਰ ਪਾਰਟੀ।
ਸਰਪੰਚ
ਬੜਾ ਇਹਨਾਂ ਨੇ।
ਮਾਨ ਸਾਹਿਬ।
ਪਿੰਡ ਦਾ ਸਰਪੰਚ ਪਿੰਡ ਦਾ ਹੁੰਦਾ।